ਹਾਂਜੀ ਕਿਸਾਨ ਵੀਰੋ, ਸੋ ਜਿਹੜੀ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ, ਇੱਕ ਕਾਲੇ ਰੰਗ ਦੇ ਵਿੱਚ ਬਿਲਕੁਲ ਤਾਜੀ ਹੁਣੇ ਹੁਣੇ ਸੂਈ ਜਿਹੜੀ ਗਾਂ, ਇਹਦੀ ਵੀਡੀਓ ਸਾਂਝੀ ਕਰਨੀ ਹੈ। ਬਾਈ ਨੇ ਇਹ ਗਾਂ ਵੇਚਣੀ ਹੈਗੀ, ਸਿਰਫ ਅਜੇ 20-25 ਮਿੰਟ ਹੀ ਗਾਂ ਨੂੰ ਸੂਈ ਨੂੰ ਹੋਏ ਹੈਗੇ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ ਤੇ ਕਿਸੇ ਭਰਾ ਨੇ ਕੋਈ ਮੈਥੋਂ ਹੀ ਵੀਡੀਓ ਬਣਾਉਣੀ ਦੇਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501 ਮੇਰਾ ਨੰਬਰ ਹੈ ਜੀ। ਬਾਕੀ ਬਾਈ ਨਾਲ ਗੱਲਬਾਤ ਕਰਾਵਾਂ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਤੇ ਹੋਰ ਅਜੇ ਵੀਡੀਓ ਦੇਖਣ ਵਾਸਤੇ ਸਾਡੇ Bhag Singh farm YouTube channel ਤੇ Facebook page ਨੂੰ ਸਬਸਕ੍ਰਾਈਬ ਕਰਕੇ ਫੋਲੋ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ। ਕਰਾਉਣੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਹੋਰ ਲੱਖੇ ਠੀਕ ਆ ਬਾਈ?
ਨਾਮ ਚੜ੍ਹਦੀ ਕਲਾ ਬਾਈ, ਠੀਕ ਠਾਕ ਹੋ, ਤੁਸੀਂ ਦੱਸੋ ਠੀਕ ਹੋ?
ਵਧੀਆ, ਸ਼ੁਕਰ ਆ ਪ੍ਰਮਾਤਮਾ ਦਾ ਬਾਈ।
ਤੇ ਵੈਸੇ ਤਾਂ ਭਰਾ ਤੁਹਾਨੂੰ ਜਾਣਦੇ ਆਪਣੇ ਚੈਨਲ ਵਾਲੇ ਸਾਰੇ ਨਾ, ਤੇ ਫਿਰ ਵੀ ਇੱਕ ਵਾਰੀ ਨਾਮ ਤੇ ਆਪਾਂ ਐਡਰੈਸ ਬੋਲ ਦਈਏ।
ਹਾਂਜੀ ਹਾਂਜੀ, ਨਾਮ ਮੇਰਾ ਵੀਰੇ ਰਾਜਵਿੰਦਰ ਖਾਨ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਵੀਰੇ।
ਠੀਕ ਆ ਜੀ। ਤੇ ਨੇੜੇ ਆਪਣੇ ਪਿੰਡ ਉਹੀ ਤਪਾ।
ਨੇੜੇ ਆਪਣੇ ਮੌੜ, ਢਵਾਲੀ, ਢਿੰਗੜ, ਆਲੀਕੇ, ਇਹ ਆਪਾਂ ਨੂੰ ਪਿੰਡ ਰਹਿ ਜਾਂਦੇ।
ਠੀਕ ਆ।
ਤਪਾ, ਭਦੌੜ, ਰਾਮਪੁਰਾ 12-12 ਕਿਲੋ ਸ਼ਹਿਰ ਰਹਿ ਜਾਂਦਾ ਆਪਣਾ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈ 98729 22304।
98729 22304।
23, ਹਾਂਜੀ।
ਤੇ ਬੱਚਾ ਕੀ ਦਿੱਤਾ ਬਾਹਰ ਨੇ?
ਮਗਰ ਬੱਚਾ ਦਿੱਤਾ ਜੀ।
ਬੱਚਾ ਜੇ ਬੱਚੀ ਹੁੰਦੀ ਸੋਹਣੀ ਬਹੁਤ ਸੀ ਨਾ।
ਫੇਰ ਤਾਂ ਜੀ ਬਹੁਤ ਬਹੁਤ ਬਾਹਲੀ ਪਿਆਰਾ ਬੱਚਾ ਸੀਗਾ।
ਲਓ ਦੇਖੋ ਜੀ, ਬਹੁਤ ਰਾਜੀ ਸੀ।
ਚਲੋ ਹਾਂਜੀ।
ਤੇ ਬੈੜ ਜੇ ਆਪਾਂ ਗੱਲ ਕਰੀ, ਕਿਹੜੇ ਸੂਏ ਸੂਈ ਆ ਹੁਣ ਇਹ?
ਇਹ ਵੀਰ ਜੀ ਦੂਜਾ ਸੂਆ ਸੂਈ ਆ ਲੱਖਾ ਜੀ, ਇਹਨੂੰ 25 ਤੇ 30 ਮਿੰਟ ਹੋਇਆ ਹਜੇ ਸੂਈ ਨੂੰ।
ਦੂਜਾ ਸੂਆ ਸੂਈ ਆ। 20-25 ਮਿੰਟ ਹੀ ਹੋਏ ਸੂਈ ਨੂੰ।
ਹਾਂਜੀ
ਤੇ ਜੇ ਆਪਾਂ ਇਹ ਬਾਕੀ ਲਾੜਾ ਨਾਲ ਆ ਨਾ।
ਹਾਂ, ਲਾੜਾ ਨਾਲ ਹਜੇ, ਬਸ ਕੰਮ ਵਾਲੀ ਨੇ ਪਾਣੀ ਪੂਣੀ ਪੀ ਲਿਆ, ਹੁਣ ਬਹਿੰਦੀ ਸੀ, ਮੈਂ ਚੱਲ ਪਹਿਲਾਂ ਵੀਡੀਓ ਬਣਾ ਲਈਏ।
ਠੀਕ ਹੈ। ਤੇ ਕਿੰਨਾ ਕੁ ਦੁੱਧ ਪਾ ਦੂ ਲਗਭਗ ਜੀ?
ਇਹਨੇ ਵੀਰੇ ਪਲੂਣੇ ਪਾਇਆਗਾ, ਮੰਨ ਕੇ ਚੱਲੋ 22 ਕਿਲੋ।
ਠੀਕ ਹੈ।
ਦੂਜਾ ਸੂਆ ਸੂੰਦੀ ਆ ਤੇ ਬਾਕੀ ਸਿਰ ਨਾ ਹਾਈ ਜਾਪੇ ਜੂਪੇ ਜਾਂ ਗਾਂ ਬਹੁਤ ਚੰਗੀ ਹੈਗੀ।
ਹਾਂ, ਕੇਰਾਂ ਕੱਖ ਵੱਟ ਛੱਡ ਜਾਂਦਾ ਪਸ਼ੂ, ਥੋੜਾ ਵਜਨ ਜਿਹਾ ਘਟ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਹੈਗੇ ਹਾਲ ਵੀ।
ਇਹ ਆਪਣੇ ਪਿੰਡ ਤੋਂ ਕੋਈ ਗਾਂ ਜੀ ਇਹ।
ਅੱਛਾ, ਆਪਣੇ ਪਿੰਡ ਚ ਹੀ ਖਰੀਦੀ ਆਪਾਂ।
ਹਾਂਜੀ, ਆ ਕਿਲੋ 20 ਕਿਲੋ 25 ਕਿਲੋ ਤੋਂ ਬਾਹਲਾ ਨਹੀਂ ਵੀਰੇ ਐਤਕੀ।
ਠੀਕ ਹੈ ਜੀ। ਬਾਕੀ ਰੁੱਤ ਚੰਗੀ ਆ ਬਾਈ ਹੁਣ।
ਹਾਂ,
ਬਾਕੀ ਸਹੀ ਆ, ਸਹੀ ਆ ਵੀਰੇ।
ਮੌਸਮ ਦੁੱਧ ਵਾਲਾ ਆ ਗਿਆ ਨਾ, ਕੱਦ ਕੁੱਦ ਬਹੁਤ ਆ ਜੀ।
ਲਓ ਦੇਖੋ ਜੀ, ਕੱਦ ਬਹੁਤ ਆ ਵੈੜ ਦਾ ਤੇ ਬੇਲ ਵੀ ਚੰਗੀ ਆ।
ਹਾਂਜੀ,
ਬਾਕੀ ਇੱਥੋਂ ਤੁਸੀਂ ਬਹਿਣੀ ਸਾਈਡ ਤੋਂ ਥਾਂ ਤੋਂ ਦੇਖੋ ਨਾ, ਥਾਣਾ ਥੋੜਾ ਜਿਹਾ ਭਲਾ ਕਰਕੇ ਜ਼ਰੂਰ ਹਾਂ ਬਾਦੀ ਕਹ ਲਓ ਭਲਾ ਕਹ ਲਓ, ਭਲਾ ਕੇ ਤੁਹਾਨੂੰ ਥੋੜੇ ਜਿਹੇ ਮੋਟੇ ਨਜ਼ਰ ਆਉਂਦੇ ਹੋਣਗੇ, ਪਰ ਜਦੋਂ ਭਲਾ ਲੈ ਗਈਆਂ ਗਾਣੇ ਚੰਗੀ ਵਧੀਆ ਤਿਆਰ ਹੋ ਜਾਣਾਗਾ।
ਬਾਦੀ ਆ ਜੀ, ਤਾਜੀ ਸੂਈ ਕਰਕੇ ਬਾਦੀ ਆ ਥੋੜੀ। ਹਾਈਟ ਬਹੁਤ ਹੈ ਜੀ, ਮੈਨੂੰ ਦੇਖ ਮੈਂ ਇੱਥੋਂ ਤੱਕ ਆਉਂਦੀ ਹੈ।
ਨਹੀਂ ਵਧੀਆ ਸਟ੍ਰੇਟ ਆ ਪੂਰੀ, ਕੱਦ ਕਾਠ ਬੇਲ ਬੂਲ ਬੈਠ ਦੀ ਚੰਗੀ ਆ, ਵਜਨ ਵੀ ਠੀਕ ਆ, ਕੋਈ ਐਨ ਲਿੱਸੀ ਲਾਮੀ ਨਹੀਂ ਹੈ।
ਹਾਂਜੀ,
ਥੋੜੀ ਸੂਈ ਕਰਕੇ ਜ਼ਰੂਰ ਹਲਕੀ ਲਾ ਦੇ, ਕੋਈ ਕੱਖ ਵੱਟਾ ਨਹੀਂ ਖਾਧਾ ਹੁੰਦਾ ਪਸ਼ੂ ਨੇ। ਤੇ ਬਾਕੀ ਤੁਹਾਨੂੰ ਆਪਾਂ ਇੱਥੋਂ ਥਣ ਤੁਹਾਨੂੰ ਦਿਖਾ ਦਿੰਦੇ ਹਾਂ ਨਾ, ਇੱਥੋਂ ਥਣਾਂ 'ਚ ਨਿਗਾਹ ਮਾਰ ਲਓ ਜੀ। ਦੇਖੋ ਚਾਰੇ ਥਣ ਮੁੱਠੀ ਲੱਗੇ ਹੋਏ, ਨਿਖੜਵੇਂ ਆ ਗਏ। ਪੰਜਵੀਂ ਛੇਵੀਂ ਸੂਤ ਬਾਰੇ ਫੋਟ ਥਾਣੀ ਥੋੜੇ ਜਿਹੇ ਇਹਦੇ ਥਣਾਂ ਦਾ ਮੋਟਾਈ ਦਾ ਸਾਈਜ਼ ਇਹ ਥੋੜੀ ਬਾਦੀ ਭਲਾ ਕਰਕੇ ਦਿਖਾਉਂਦੀ ਹੈਗੀ। ਤੇ ਸੈੱਟ ਹੋ ਜਾਣਾ ਕਾੜੇ ਕੂੜੇ ਲੈ ਕੇ ਪਸ਼ੂ ਨੇ। ਤੇ ਇਹਦੇ ਜੇ ਆਪਾਂ ਗੱਲ ਕਰੀਏ ਮੁੱਲ ਦੀ ਬਾਈ, ਫਿਰ ਮੁੱਲ ਕੀ ਕਰਾਂਗੇ?
ਮੁੱਲ ਇਹਦਾ ਬਿਲਕੁਲ ਹੀ ਜਾਇਜ਼ ਹੋਊ ਵੀਰੇ।
ਜਾਇਜ਼ ਕਰ ਦੋ ਫਿਰ।
ਹਾਂਜੀ, ਬਿਲਕੁਲ ਹੀ ਜਾਇਜ਼, ਮਾਲ ਵੇਚਣਾਗਾ, ਕੋਈ ਉਹ ਜਿਹੀ ਗੱਲ ਨਹੀਂ ਵੀ ਆਪਾਂ ਲੋਕਾਂ ਮੁੱਲ ਕਰਨਾ, ਜਾਇਜ਼ ਵੇਚਣੇ ਜਾਂ ਆਪਾਂ ਗਾਂ ਵੇਚ ਕੇ ਹੋਰ ਵੀ ਮਾਲ ਲੈਣਾ ਹੁੰਦਾ ਹਨਾ ਲੱਖੇ।
ਠੀਕ ਹੈ ਜੀ, ਕਿਉਂਕਿ ਆਪਣਾ ਜੇ ਵਿਕੂ ਫੇਰ ਹੀ ਆਪਾਂ ਹੋਰ ਮੁੱਲ ਫੋਨ ਤੇ ਕਰਨਾ ਜੀ।
ਹਾਂਜੀ ਹਾਂਜੀ ਹਾਂਜੀ, ਫੇਰ ਹੀ ਆ ਜੀ, ਬਿਲਕੁਲ ਜਾਇਜ਼ ਹੋਊਗਾ, ਫੋਨ ਤੇ ਹੋਊਗਾ ਜੀ।
ਠੀਕ ਆ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਕਰਾਂਗੇ ਪਸ਼ੂ ਦੇ ਹਿਸਾਬ ਨਾਲ।
ਤੇ ਬਾਕੀ ਦੇਖ ਸਕਦੇ ਵਿੱਚ ਭਰਾ ਕ੍ਰਾਸ ਬੜਾ ਮੰਗਦੇ ਹੁੰਦੇ ਨੇਗੇ, ਸੋ ਉਹਨਾਂ ਵਾਸਤੇ ਤੋਹਫਾ ਹੋਵੇਗਾ। ਨਾ ਤਾਂ ਇਹ ਵੈੜ ਨੇ ਗਰਮੀ ਮਨਾਉਣੀ ਹੈਗੀ ਤੇ ਠੰਡ 'ਚ ਹੀ ਵੈੜ ਚੰਗੀ ਚੱਲਦੀ ਹੈ।
ਕੁਆਲਿਟੀ ਦੇਖ ਲੈ ਕਿੰਨੀ ਆ।
ਹੂੰ ਹੂੰ
ਇਹੀ ਕਿਤੇ ਕਰਮ ਵਾਲੇ ਨੂੰ ਮਾੜਾ ਕਿਤੇ ਹੁੰਦੇ ਨੇ, ਹੋਰ ਹੀ ਕੁਝ ਬਣ ਜਾਣਾ ਸੀ, ਪਰ ਕਲਰ ਇਹ ਵੀ ਨਹੀਂ ਮਾੜਾ।
ਵਿੱਚ ਭਰਾ ਮੰਗਦੀ ਕਾਲੇ ਰੰਗ
ਹਾਂ, ਕਲਰ ਇਹ ਵੀ ਨਹੀਂ ਮਾੜਾ ਹੈਗਾ। ਉਹ ਬਾਕੀ ਸੀਲ ਠੰਡੀ ਆ, ਕੋਈ ਉਹ ਜਿਹੀ ਗੱਲ ਨਹੀਂ, ਆਮ ਆਪਾਂ ਨੂੰ ਲੱਤਾਂ ਹੀ ਮਾਰੀ ਜਾਂਦਾ ਹਨਾ, ਪੂਰੀ ਸੀਲ ਠੰਡੀ ਆ ਲੈ।
ਹਾਂ ਹਾਂ, ਠੀਕ, ਸਹੀ ਸਹੀ ਆ, ਸਹੀ ਆ। ਚਲੋ ਦੇਖ ਸਕਦੇ ਜੀ। ਤੇ ਧਾਰਾਂ ਧੂਰਾਂ ਮਾਰਦੇ ਕੁਛ ਤੱਕ ਮਾਰਨਾ?
ਨਹੀਂ, ਹਜੇ ਮਾਰਨੀਆਂ ਲੱਖਾ ਜੀ ਧਾਰਾਂ ਹੈ ਨਾ, ਬੱਚਾ ਚੁੰਘਣ ਲੱਗਿਆ ਨਹੀਂਗਾ।
ਹਜੇ ਬੱਚਾ ਨਹੀਂ ਚੁੰਘ ਲੱਗਾ।
ਹਾਂ, ਹਜੇ ਨਾ ਡਿੱਗਦਾ ਗਾ। ਮੈਂ ਕਿਹਾ ਚੱਲ ਕੋਈ ਨਾ 10-20 ਮਿੰਟਾਂ ਨੂੰ ਹੋਰ ਨਹੀਂ ਆਪਾਂ ਵੀਡੀਓ ਜੀ ਧਾਰਾਂ ਮਰਵਾਉਣ ਦੇ, ਬੱਚਾ ਡਿੱਗੀ ਵਾਲਾ ਜਾਂਦਾਗਾ।
ਹੂੰ ਹੂੰ ਸੋ ਠੀਕ ਆ ਜੀ, ਜਿਹੜੇ
ਥੱਲੇ ਤਾਂ ਓਕੇ ਮਿਲੂ ਜੀ, ਭਾਵੇਂ ਬੰਦੇ ਨੇ ਵੀਡੀਓ ਤੇ ਮੰਗਾਉਣੀ, ਓਕੇ ਮਿਲਣਾ ਥੱਲੋਂ ਤਾਂ।
ਠੀਕ ਆ, ਠੀਕ।
ਭੂਰ ਸ਼ਰਲੇ ਦੀ ਆਪਣੀ ਗਾਰੰਟੀ ਆ।
ਠੀਕ ਆ ਜੀ। ਸੋ ਜਿਹੜੇ ਭਰਾ ਨੂੰ ਵੈੜ ਪਸੰਦ ਆਉਂਦੀ ਹੈ ਜੀ, ਬਾਈ ਰਾਜੂ ਕੋਲ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।